ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ, ਪਰਮਾਤਮਾ ਦੀ ਕਿਰਪਾ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਜੀ, ਮਤਲਬ ਜੋ ਵੀ ਬਲੌਗ ਦੇਖਦੇ ਨੇ ਨਾ, ਸਾਰੇ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼। ਹਾਂਜੀ, ਅੱਜ ਪਾਉਣ ਲੱਗੇ ਹਾਂ ਜੀ 2 ਦਿਨ ਦੀ ਵੀਡੀਓ, ਮਤਲਬ ਬਲੌਗ ਇਕੱਠਾ ਹੀ। ਕੁਛ ਨਾ ਮਤਲਬ ਜ਼ਿੰਦਗੀ 'ਚ ਕਈ ਵਾਰੀ ਕੁਛ ਐਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਜਿਨ੍ਹਾਂ ਕਰਕੇ ਆਪਣਾ ਮਨ ਬਹੁਤ ਦੁਖੀ ਹੋ ਜਾਂਦਾ। ਬਸ ਮੇਰੀ ਜ਼ਿੰਦਗੀ ਵਿੱਚ ਵੀ ਕੁਛ ਗੱਲ ਕੋਈ ਇਹੋ ਜਿਹੀ ਸੀਗੀ ਵੀ ਜਿਹਦੇ ਕਰਕੇ ਮੇਰਾ ਮਨ ਬਹੁਤ ਉਦਾਸ ਸੀ, ਤਾਂ ਕਰਕੇ ਮੇਰੇ ਤੋਂ ਮਤਲਬ ਵੀਡੀਓ ਬਣੀ ਤਾਂ ਹੋਈ ਸੀ, ਬਸ ਮਨ ਨਹੀਂ ਮੰਨਿਆ ਹੈਗਾ ਪਾਉਣ ਦਾ। ਤਾਂ ਕਰਕੇ ਮੈਂ ਕਿਹਾ ਵੀ ਚਲੋ ਅੱਜ 2 ਦਿਨ ਦੀ ਬਲੌਗ ਪਾ ਦਾਂਗੇ। ਉਹ ਗੱਲ ਕੀ ਸੀ, ਮੈਂ ਤੁਹਾਡੇ ਨਾਲ ਕਿਸੇ ਦਿਨ ਪੱਕਾ ਜ਼ਰੂਰ ਸ਼ੇਅਰ ਕਰੂੰਗੀ, ਬਸ ਇਹੀ ਕਹਿ ਸਕਦੀ ਹਾਂ ਜੀ। ਹਾਂਜੀ, ਇਹ ਦਿਨ ਸੀ ਮੰਗਲਵਾਰ ਦਾ। ਇੱਥੇ ਫਤਿਹ ਸਕੂਲ ਗਿਆ ਹੋਇਆ ਸੀ, ਉਹਦੇ ਪਾਪਾ ਵੀ ਚਲੇ ਗਏ ਸੀਗੇ ਆਪਦੀ ਡਿਊਟੀ 'ਤੇ, ਅਤੇ ਮੰਮੀ ਵੀ ਗਏ ਹੋਏ ਸੀਗੇ। ਮੈਂ ਵੀ ਜਾਣਾ ਸੀ, ਮਤਲਬ ਉਹਦੇ ਕਰਕੇ ਬਸ ਮੈਂ ਅੰਦਰ ਦੀ ਕਲੀਨਿੰਗ, ਝਾੜੂ ਪੋਚਾ ਕਰ ਲਿਆ ਸੀ ਸਾਰਾ। ਕਿਚਨ ਦਾ ਮੇਰਾ ਹੋਇਆ ਹੋਇਆ ਸੀ ਪਹਿਲਾਂ ਹੀ ਆਲਰੇਡੀ, ਅਤੇ ਇੱਥੇ ਲੱਗੀ ਸੀ ਮੈਂ ਵਿਹੜਾ ਸੁੰਬਰਨ। ਟਾਈਮ ਸੀ 9:30 ਵਜੇ ਦਾ, 9, 9:30, ਬਸ ਇੰਨਾ ਕੁ ਸੀਗਾ। ਹਾਂਜੀ, ਅਤੇ ਕੁਛ ਮੈਨੂੰ ਇਹ ਸੀਗਾ, ਚਲੋ ਕਈ ਵਾਰੀ ਤਾਂ ਇਹ ਹੋ ਜਾਂਦਾ ਮਤਲਬ ਵੀ ਥੋੜ੍ਹਾ ਬਹੁਤਾ ਵੇਲਾ ਕੁਵੇਲਾ ਵੀ ਹੋ ਜਾਂਦਾ ਹੈ ਨਾ, ਇੱਧਰ ਉੱਧਰ ਟਾਈਮ ਹੋ ਜਾਂਦਾ। ਉਸ ਦਿਨ ਮੈਨੂੰ ਇਹ ਸੀ, ਮੈਂ ਕਿਹਾ ਮੈਂ ਜਾਣਾ ਏ ਅਤੇ ਵੀ ਉਹਦੇ ਕਰਕੇ ਵੀ ਚਲੋ ਛੇਤੀ ਛੇਤੀ ਕੰਮ ਕਰਕੇ ਵੀ ਫ੍ਰੀ ਹੋ ਜਾਈਏ। ਤਾਂ ਕਰਕੇ ਬਸ ਇੱਥੇ ਮੈਂ ਟੋਟਲੀ ਹੋਇਆ ਸੀ। ਬਸ ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਵਿਹੜਾ ਸੁੰਬਰ ਕੇ ਫੇਰ ਕਰਦੇ ਰੋਟੀ ਖਾਣੀ ਸੀ, ਅਤੇ ਮੈਂ ਕਿਹਾ ਵੀ ਚਲੋ ਨਾਲੇ ਕੱਪੜੇ ਚੇਂਜ ਕਰਦੇ ਹਾਂ ਫਿਰ। ਇਸ ਵਾਰ ਤਾਂ ਜੀ ਮੌਸਮ ਦਾ ਮਤਲਬ ਕੁਛ ਭੇਤ ਹੀ ਨਹੀਂ ਆਉਂਦਾ ਹੈਗਾ। ਇੱਕ ਦੋ ਦਿਨ ਤਾਂ ਇੰਨੀ ਵਧੀਆ ਧੁੱਪ ਨਿਕਲਦੀ ਹੈ ਵੀ ਇਹ ਹੋ ਜਾਂਦਾ ਵੀ ਬਹੁਤ ਵਧੀਆ ਮੌਸਮ ਸਾਫ਼ ਹੋ ਗਿਆ, ਅਤੇ ਦੂਏ ਦਿਨ ਨੂੰ ਇਹ ਹੋ ਜਾਂਦਾ ਵੀ ਮਤਲਬ ਧੁੰਦ ਬਹੁਤ ਹੋ ਜਾਂਦੀ ਆ, ਫਿਰ ਉੱਦਾਂ ਹੀ ਮੌਸਮ ਖਰਾਬ ਹੋ ਜਾਂਦਾ ਹੈ। ਫਿਰ ਇਹ ਐਂ ਹੁੰਦਾ ਵੀ ਇਸ ਵਾਰ ਤਾਂ ਪਤਾ ਨਹੀਂ ਮੌਸਮ ਨੇ ਕਲੀਅਰ ਹੋਣਾ ਹੀ ਨਹੀਂ ਹੈਗਾ। ਅੱਜ ਵੀ ਮਤਲਬ ਬਹੁਤ ਜ਼ਿਆਦਾ ਧੁੰਦ ਸੀ ਅਤੇ ਮੌਸਮ ਖਰਾਬ ਜਿਹਾ ਹੀ ਸੀ, ਕੋਈ ਉਮੀਦ ਨਹੀਂ ਸੀ ਲੱਗਦੀ ਵੀ ਧੁੱਪ ਨਿਕਲੂਗੀ, ਕਿਉਂਕਿ ਜਿਹੜੇ ਹਾਲਾਤ ਮੌਸਮ ਦੇ ਹੈਗੇ ਸੀ। ਹਾਂਜੀ, ਬਾਕੀ ਇਹ ਆ ਵੀ ਮੈਂ ਮਤਲਬ ਜਿਹੜਾ ਬਲੌਗ ਕਰ ਰਹੀ ਹਾਂ ਐਡੀਟਿੰਗ, ਅਤੇ ਇਹ ਨਾ ਥੋੜ੍ਹੇ ਮਤਲਬ ਮੈਂ ਗੱਡੀ 'ਚ ਕਿਤੇ ਜਾ ਰਹੀ ਸੀਗੀ, ਉਹਦੇ ਵਿੱਚ ਹੀ ਬਲੌਗ ਬਣਾ ਰਹੀ ਸੀ। ਥੋੜ੍ਹੀ ਆਵਾਜ਼ ਇੱਧਰ ਉੱਧਰ ਹੋ ਸਕਦੀ ਹੈ, ਪਲੀਜ਼ ਕੋਆਪਰੇਟ ਕਰਿਓ। ਇੱਥੇ ਹੋਣ ਲੱਗ ਗਈ ਸੀ ਮੈਂ ਤਿਆਰ ਅਤੇ ਰੋਟੀ ਖਾ ਲਈ ਸੀ ਮੈਂ। ਰੋਟੀ ਖਾ ਕੇ ਐਕਚੁਅਲੀ ਮੈਂ ਜਾਣਾ ਸੀ ਭਰਾ ਨਾਲ ਆਪਦੇ ਨਾਲ। ਗੁਰਪ੍ਰੀਤ ਦਾ ਫੋਨ ਆ ਗਿਆ ਸੀ, ਕਹਿੰਦਾ ਵੀ ਅਸੀਂ ਚੱਲ ਪਏ।
ਤੇ ਫਿਰ ਉਹਦੇ ਕਰਕੇ ਬਸ ਮੈਂ ਜਦੇ ਆਪਣੇ ਕੱਪੜੇ ਚੇਂਜ ਕਰਕੇ ਮੈਂ ਕਿਹਾ ਵੀ ਚੱਲ ਸਿਰ ਸੁਰ ਵਾਹ ਕੇ ਵੀ ਆਪਾਂ ਹੁੰਦੇ ਹਾਂ ਤਿਆਰ, ਕਿਉਂਕਿ ਨਹਾ ਆਪਾਂ ਆਲਰੇਡੀ ਪਹਿਲਾਂ ਹੀ ਸੁਬਾਹ ਲਏ ਸੀਗੇ ਨਿਤਨੇਮ ਕਰਨ ਕਰਕੇ। ਬਸ ਇਹ ਸੀਗਾ ਵੀ ਹੱਥ ਮੂੰਹ ਧੋ ਕੇ ਬਸ ਤਿਆਰ ਹੀ ਹੋਣਾ ਸੀਗਾ। ਇੱਥੇ ਲੱਗੀ ਸੀ ਮੈਂ ਤਿਆਰ ਹੋਣ। ਹਾਂਜੀ, ਮੈਨੂੰ ਤਾਂ ਕਰਕੇ ਥੋੜ੍ਹੀ ਜਿਹੀ ਕਾਹਲੀ ਸੀ ਕਿਉਂਕਿ ਉਹਨਾਂ ਨੇ ਮਤਲਬ ਉਰੇ ਰੁਕਣਾ ਨਹੀਂ ਸੀ। ਉਹ ਕਹਿੰਦੇ ਨਹੀਂ ਵੀ ਰੁਕਦੇ ਨਹੀਂ ਹੈਗੇ, ਵੀ ਵਾਪਸੀ 'ਚ ਆਪਾਂ ਦੇਖਾਂਗੇ ਜਿਵੇਂ ਹੋਊ ਰੁਕਣ ਦਾ। ਤੇ ਵੀ ਹੁਣ ਉਹਨਾਂ ਨੇ ਮੈਨੂੰ ਮਤਲਬ ਗੇਟ ਤੋਂ ਹੀ ਬਿਠਾ ਕੇ ਲੈ ਜਾਣਾ ਸੀ ਨਾਲ। ਤਾਂ ਕਰਕੇ ਫਿਰ ਮੈਨੂੰ ਇਹ ਹੋ ਜਾਂਦਾ, ਚਲੋ ਆਪਾਂ ਕਿਸੇ ਨੇ ਵੀ ਹੈ ਨਾ ਮਤਲਬ ਜਾਣਾ ਦਾ, ਫਿਰ ਇਹ ਹੋ ਜਾਂਦਾ ਵੀ ਆਪਣੀ ਵਜ੍ਹਾ ਨਾਲ ਲੇਟ ਨਹੀਂ ਹੋਣਾ ਚਾਹੀਦਾ ਕੰਮ। ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਦ ਨੂੰ ਉਹਨਾਂ ਨੇ ਆਉਣਾ ਏ ਤੇ ਵੀ ਜਦ ਨੂੰ ਮੈਂ ਫਟਾਫਟ ਤਿਆਰ ਹੋ ਜਾਵਾਂ। ਇਹੀ ਸੀਗਾ ਵੀ ਚਲੋ ਐਂ ਸੀਗਾ, ਮੈਂ ਕਿਹਾ ਵੀ ਚੱਲ ਸਿਰ ਸੁਰ ਵਾਹ ਲਵਾਂ, ਤਿਆਰ ਹੋ ਜਾਵਾਂ, ਕਿਉਂਕਿ ਫੇਸ 'ਤੇ ਆਪਾਂ ਕੁਛ ਬਾਹਲਾ ਲਾਉਂਦੇ ਲੂੰਦੇ ਹੈ ਨਹੀਂ ਗੇ ਜੀ, ਨਾ ਮੇਰੇ ਕੁਛ ਲੱਗਦਾ, ਕਿਉਂਕਿ ਮੇਰੀ ਸਕਿਨ ਬਹੁਤ ਹੀ ਜ਼ਿਆਦਾ ਸੈਂਸਟਿਵ ਆ। ਉਹਦੇ ਕਰਕੇ ਮੈਂ ਨਹੀਂ ਕੁਛ ਮਤਲਬ ਲਾ ਸਕਦੀ ਸਕਿਨ 'ਤੇ। ਜੋ ਮੈਨੂੰ ਮਤਲਬ ਡਾਕਟਰ ਕੰਨੀਓ ਜੋ ਦਵਾਈ ਦਿੱਤੀ ਹੋਈ ਹੈ, ਬਸ ਮੈਂ ਉਹੀ ਲਗਾਉਂਦੀ ਹਾਂ। ਉਸ ਤੋਂ ਇਲਾਵਾ ਨਾ ਲੱਗਦਾ ਹੀ ਆ, ਨਾ ਲਾਉਂਦੀ ਹਾਂ। ਇੱਥੇ ਬਸ ਮੈਂ ਤਿਆਰ ਹੋ ਗਈ ਸੀ। ਤਿਆਰ ਹੋ ਕੇ ਫਿਰ ਮੈਂ ਚਲੇ ਗਈ, ਅਸੀਂ ਚਲੇ ਗਏ ਸੀ ਦਵਾਈ ਲੈਣ ਮੰਮੀ ਦੀ। ਜਿਵੇਂ ਮੰਮੀ ਦਾ ਤੁਹਾਨੂੰ ਪਤਾ ਹੀ ਆ ਵੀ ਮੰਮੀ ਮੇਰੇ ਬਿਮਾਰ ਰਹਿੰਦੇ ਨੇ, ਉਹਦੇ ਕਰਕੇ। ਫਿਰ ਉੱਥੋਂ ਅਸੀਂ ਦਵਾਈ ਲੈ ਕੇ ਸਾਨੂੰ ਤਕਰੀਬਨ 3 ਕੁ ਤਕਰੀਬਨ ਵੱਜ ਗਏ ਸੀ। ਅਸੀਂ ਚਲੇ ਗਏ ਸੀ 10 ਕੁ ਵਜੇ, 10, 10:30 ਵਜੇ ਚਲੇ ਗਏ ਸੀਗੇ। ਉੱਥੇ ਦੀ ਮੈਂ ਬਲੋਗਿੰਗ ਤਾਂ ਨਹੀਂ ਸੀ ਬਣਾਈ, ਮੈਂ ਕਿਹਾ ਤੁਸੀਂ ਆਲਰੇਡੀ ਪਹਿਲਾਂ ਹੀ ਡਾਕਟਰ ਦਾ ਤੁਹਾਨੂੰ ਦਿਖਾਇਆ ਹੋਇਆ ਵੀ ਉਹਨਾਂ ਦੇ ਬਹੁਤ ਰਸ਼ ਹੁੰਦਾ ਏ ਤੇ ਹੋਸਪਿਟਲ ਵੀ ਤੁਸੀਂ ਦੇਖਿਆ ਹੋਇਆ। ਮੈਂ ਕਿਹਾ ਚਲੋ ਇੱਥੇ ਅੱਜ ਆਪਾਂ ਬਲੋਗਿੰਗ ਦੀ ਉਹ ਕਰਦੇ ਹੀ ਨਹੀਂ ਹੈਗੇ, ਵੀ ਜਾ ਕੇ ਹੀ ਦੇਖਾਂਗੇ। ਫਿਰ ਉਹ ਦਵਾਈ ਲੈ ਕੇ ਅਸੀਂ 3 ਕੁ ਵਜੇ ਤਕਰੀਬਨ ਆ ਗਏ ਸੀ। ਉੱਥੋਂ ਆ ਕੇ ਫਿਰ ਸ਼ਾਮ ਨੂੰ ਤਾਂ ਮਤਲਬ ਆਪਣੇ ਦਾਲ ਸਬਜ਼ੀ ਪਈ ਸੀ। ਪਈ ਕਰਕੇ ਇਹ ਸੀ ਵੀ ਸਵੇਰ ਨੂੰ ਬਣਾਉਣੀ ਪੈਣੀ ਸੀ, ਤਾਂ ਕਰਕੇ ਫਿਰ ਮਟਰ ਲਿਆਂਦੇ ਹੋਏ ਸੀ, ਹਰੇ ਮਟਰ, ਤੇ ਉਹ ਮੈਂ ਤੇ ਮੰਮੀ ਲੱਗੇ ਸੀ ਚਾਹ ਪੀਣ, ਤੇ ਨਾਲ ਹੀ ਅਸੀਂ ਕਿਹਾ ਵੀ ਚਲੋ ਮਟਰ ਕੱਢ ਕੇ ਰੱਖ ਲੈਂਦੇ ਹਾਂ, ਵੀ ਉਹੀ ਮਤਲਬ ਸਵੇਰੇ ਬਣਾ ਲਾਂਗੇ, ਕਿਉਂਕਿ ਟਿਫਨ 'ਚ ਪਾਉਣ ਕਰਕੇ ਇਹ ਸੀਗਾ ਵੀ ਹੋਰ ਕੋਈ ਦਾਲ ਸਬਜ਼ੀ ਹੈ ਨਹੀਂ ਸੀ, ਵੀ ਚਲੋ ਇਹੀ ਸਬਜ਼ੀ ਬਣਾ ਲਾਂਗੇ ਤੇ ਨਾਲੇ ਟਿਫਨ 'ਚ ਪਾ ਲਾਂਗੇ, ਵੀ ਸ਼ਾਮ ਦਾ ਹੁਣ ਸਰੇ ਜਾਣਾ ਸੀ। ਤੇ ਬਾਕੀ ਫਤਿਹ ਹਜੇ ਆਇਆ ਨਹੀਂ ਸੀ, ਕਿਉਂਕਿ ਫਤਿਹ ਲੇਟ ਆਉਂਦਾ ਏ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਟਾਈਮ ਹੋਇਆ ਸੀ ਹਜੇ 3 ਕੁ ਦਾ ਹੀ, ਤਾਂ ਨਾਲ ਹੀ ਅਸੀਂ ਮਟਰ ਕੱਢਦੇ ਸੀ, ਨਾਲੇ ਫਿਰ ਮੈਂ ਤੇ ਮੰਮੀ ਅਸੀਂ ਇਹੀ ਗੱਲਾਂ ਕਰਦੇ ਸੀ ਬਸ ਉੱਥੇ ਹੀ ਹੋਸਪਿਟਲ ਦੀਆਂ ਹੈ ਨਾ। ਮੰਮੀ ਕਹਿੰਦੇ ਵੀ ਮਤਲਬ ਜਿਵੇਂ ਵੀ ਦਵਾਈ ਲਈ ਸੀ ਜਾਂ ਉਹ ਕਰਿਆ ਸੀ ਵੀ ਡਾਕਟਰ ਕੀ ਕਹਿੰਦਾ ਹੈ, ਬਸ ਉਹੀ ਗੱਲਾਂ ਬਾਤਾਂ ਹੋ ਰਹੀਆਂ ਸੀ ਸਾਡੀਆਂ।
ਤੇ ਨਾਲ ਹੀ ਅਸੀਂ ਕਿਹਾ ਵੀ ਉੱਥੇ ਥੋੜ੍ਹੀ ਜਿਹੀ ਅੱਜ ਇੱਕ ਤਾਂ ਨਾ ਹਵਾ ਚੱਲਦੀ ਸੀ ਬਹੁਤ ਜ਼ਿਆਦਾ ਤੇ ਧੁੱਪ ਵੀ ਮੱਧਮ ਜਿਹੀ ਸੀ, ਉਹਦੇ ਕਰਕੇ ਵਿਹੜੇ ਦੇ ਵਿੱਚ ਕੁਛ ਖੁੱਲ੍ਹਾ ਵਿਹੜਾ ਕਰਕੇ ਇਹ ਆ ਵੀ ਧੁੱਪ ਜੇ ਲੱਗਦੀ ਨਾਲ, ਪਰ ਹਵਾ ਬਹੁਤ ਲੱਗਦੀ ਆ। ਹਵਾ ਬਹੁਤ ਲੱਗਦੀ ਕਰਕੇ ਫਿਰ ਅਸੀਂ ਤਾਂ ਹੀ ਉੱਥੇ ਚੁੱਲ੍ਹੇ ਕੋਲ ਡਾਹ ਲਿਆ ਸੀ ਮੰਜਾ। ਅਸੀਂ ਕਿਹਾ ਵੀ ਚਲੋ ਉੱਥੇ ਥੋੜ੍ਹਾ ਜਿਹਾ ਅਰਤਲਾ ਜਿਹਾ ਕਰਕੇ ਥੋੜ੍ਹਾ ਜਿਹਾ ਫਰਕ ਸੀ। ਇਹ ਕਰਤੀ ਸੀ ਆਪਾਂ ਵੀਡੀਓ ਦੀ ਦੂਜੇ ਦਿਨ ਦੀ ਸਟਾਰਟਿੰਗ, ਜਿਵੇਂ ਉਹ ਮੰਗਲਵਾਰ ਦੀ ਸੀ, ਇਹ ਹੈਗੀ ਸੀ ਬੁੱਧਵਾਰ ਦੀ। ਸਵੇਰੇ ਆਪਣੇ ਪੈ ਰਿਹਾ ਸੀ ਮਾਰਨਿੰਗ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਪੈ ਰਿਹਾ ਸੀਗਾ, ਮਤਲਬ ਇੰਨਾ ਜ਼ਿਆਦਾ ਨਹੀਂ ਸੀ ਕਿਉਂਕਿ ਜਿੱਥੇ ਆਹ ਪਾਣੀ ਖੜ੍ਹਾ ਏ ਬਸ ਉੱਥੇ ਥੋੜ੍ਹੀ ਥੋੜ੍ਹੀ ਦਿਖਦਾ ਸੀ। ਤੇ ਫਤਿਹ ਤੇ ਉਹਦੇ ਪਾਪਾ ਚਲੇ ਗਏ ਸੀਗੇ, ਮੰਮੀ ਵੀ ਗਏ ਸੀਗੇ। ਉਸ ਤੋਂ ਬਾਅਦ 9 ਕੁ ਵਜੇ, 9, 9:30 ਵਜੇ ਦਾ ਇਹ ਟਾਈਮ ਆ ਇਹ, ਜਦੋਂ ਮੈਂ ਮੌਸਮ ਖਰਾਬ ਜਿਹਾ ਹੋਇਆ ਸੀ ਉਦੋਂ ਦਿਖਾਉਂਦੀ ਸੀਗੀ। ਪਰ ਸਾਡੇ ਤਾਂ ਜਣੀ ਇੱਥੇ ਦੀ ਇੰਨਾ ਜ਼ਿਆਦਾ ਕੁਛ ਮੀਂਹ ਹੈ ਨਹੀਂ ਗਾ, ਪਰ ਕਈ ਥਾਵਾਂ 'ਤੇ ਮਤਲਬ ਮੀਂਹ ਬਹੁਤ ਜ਼ਿਆਦਾ ਏ, ਹੈ ਨਾ। ਤੇ ਹੋਰ ਵੀ ਮਤਲਬ ਜਿਵੇਂ ਗੜੇਮਾਰੀ ਵੀ ਕਾਫੀ ਥਾਵਾਂ 'ਤੇ ਹੋਈ ਆ, ਹੈ ਨਾ। ਪਰ ਇਹ ਹੋ ਜਾਂਦਾ ਜੀ ਵੀ ਚਲੋ ਰੱਬ ਅੱਗੇ ਜ਼ੋਰ ਤਾਂ ਕਿਸੇ ਦਾ ਨਹੀਂ ਹੈਗਾ ਵੀ, ਪਰ ਇਹਨਾਂ ਚੀਜ਼ਾਂ ਨਾਲ ਜਿਵੇਂ ਫਸਲਾਂ ਦਾ, ਹੋਰ ਚੀਜ਼ਾਂ ਦਾ ਕਾਫੀ ਨੁਕਸਾਨ ਹੋ ਜਾਂਦਾ, ਹੈ ਨਾ। ਕਹਿੰਦੇ ਹੁੰਦੇ ਨੇ ਰੱਬ ਅੱਗੇ ਜ਼ੋਰ ਕਿਸੇ ਦਾ ਨਹੀਂ ਚੱਲਦਾ ਹੈਗਾ, ਵੀ ਆਪਾਂ ਕਰ ਕੁਛ ਨਹੀਂ ਸਕਦੇ, ਜਿਵੇਂ ਉਹਨੂੰ ਚੰਗਾ ਲੱਗਦਾ ਏ ਉਹਨੇ ਉੱਦਾਂ ਹੀ ਕਰਨਾ ਏ। ਇੱਥੇ ਫਿਰ ਮੀਂਹ ਥੋੜ੍ਹਾ ਥੋੜ੍ਹਾ ਜਿਹਾ ਉਤਰਦਾ ਸੀ, ਉਹਦੇ ਕਰਕੇ ਹੀ ਫਿਰ ਮੈਂ ਉਹ ਬਣਾਉਂਦੀ, ਫਿਰ ਮੈਂ ਤਾਂ ਕਰਕੇ ਵੀਡੀਓ ਬਣਾਉਣ ਲੱਗੀ ਸੀ। ਜਿਵੇਂ ਤਾਂ ਹੀ ਉਹ ਜ਼ੂਮ ਕਰਕੇ ਦਿਖਾਉਂਦੀ ਸੀ, ਬਸ ਜਿੱਥੇ ਪਾਣੀ ਆ ਉੱਥੇ ਉੱਥੇ ਹੀ ਮੀਂਹ ਦਿਖਦਾ ਏ, ਉੱਦਾਂ ਨਹੀਂ ਦਿਖਦਾ ਹੈਗਾ। ਮਤਲਬ ਜ਼ਿਆਦਾ ਤੇਜ਼ ਨਹੀਂ ਸੀ, ਠੀਕ ਜਿਹਾ ਹੀ ਸੀਗਾ ਜੀ। ਇੱਥੇ ਮੈਂ ਤੁਹਾਨੂੰ ਮਤਲਬ ਦਿਖਾ ਦੋਨੋਂ ਦਿਨ ਦੀ ਦਿੱਤੇ ਬਲੌਗ, ਤੇ ਬਸ ਇਹ ਹੋ ਗਿਆ ਹੈ ਨਾ ਵੀ ਉਹਦੇ ਕਰਕੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਨਾ ਉਹਦੇ ਕਰਕੇ ਮਤਲਬ ਮਿਸ ਹੋ ਗਿਆ ਕੱਲ੍ਹ ਦਾ। ਰਾਤ ਮਤਲਬ ਸ਼ਾਮ ਨੂੰ ਕੱਲ੍ਹ ਪਾਉਣਾ ਤਾਂ ਹੈਗਾ ਸੀ, ਬਸ ਮਨ ਜਿਹਾ ਹੀ ਨਹੀਂ ਉਹ ਹੋਇਆ ਹੈਗਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਅੱਜ ਦੋ ਹੀ ਦਿਨ ਦਾ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਹ ਕੁਛ ਉਹ ਕੀਤਾ। ਇੱਥੇ ਮੈਂ ਮਤਲਬ ਜਿਵੇਂ ਤੁਹਾਨੂੰ ਦਿਖਾਇਆ ਵੀ ਮੀਂਹ ਪੈਂਦਾ ਸੀਗਾ, ਉਹ ਤੋਂ ਆਪਾਂ ਕਿਤੇ ਕੰਮ ਕਾਰ ਕਰਦੇ, ਪੋਚਾ ਤਾਂ ਸ਼ਾਇਦ ਅੱਜ ਲਾਇਆ ਹੀ ਨਹੀਂ ਹੈਗਾ ਕਿਉਂਕਿ ਮੀਂਹ ਪੈਂਦਾ ਸੀ। ਹਾਂਜੀ, ਆਪਾਂ ਝਾੜੂ ਲਾ ਲਿਆ ਸੀ ਅੱਜ, ਪੋਚਿਆਂ ਦਾ ਕਰਤਾ ਸੀ ਮਿਸ ਕਿਉਂਕਿ ਮੀਂਹ ਪੈਂਦੇ ਕਰਕੇ ਪੋਚੇ ਲਾਏ ਨਹੀਂ ਹੈਗੇ। ਕਿਉਂਕਿ ਵੈਸੇ ਚਲੋ ਐਂ ਹੁੰਦਾ ਵੀ ਪੱਖਾ ਲਾ ਕੇ ਸੁੱਕ ਤਾਂ ਜਾਂਦੇ ਨੇ, ਪਰ ਫਿਰ ਵੀ ਇਹ ਹੋ ਜਾਂਦਾ ਹਨਾ, ਅੰਦਰੋਂ ਆਪਦੇ ਆਪ ਨੂੰ ਇਹ ਸਿੱਲ ਸਿੱਲ ਜਿਹੀ ਲੱਗੀ ਜਾਂਦੀ ਹੈ ਤੇ ਕੁਛ ਊਂ ਪੱਖੇ ਲਾ ਕੇ ਜੀ ਊਂ ਠਾਰੀ ਚੜੀ ਜਾਂਦੀ ਆ, ਹਨਾ। ਮੌਸਮ ਤਾਂ ਪਹਿਲਾਂ ਹੀ ਵੀ ਖਰਾਬ ਆ, ਤਾਂ ਕਰਕੇ ਆਪਾਂ ਫਿਰ ਮਿੱਸੇ ਕਰਤਾ ਸੀ। ਮੈਂ ਕਿਹਾ ਵੀ ਚਲੋ ਅੱਜ ਮਿਸ ਕਰਦੇ ਆ ਪੋਚਿਆਂ ਦਾ। ਤੇ ਰਸੋਈ ਆਪਾਂ ਕਿਚਨ ਦੀ ਮਤਲਬ ਕਰ ਲਿਆ ਸੀ ਕਲੀਨਿੰਗ ਦਾ, ਭਾਂਡੇ ਚੱਕ ਧਰ ਜੋ ਕਰਨ ਵਾਲੀ ਸੀ ਉਹ ਆਪਾਂ ਕਰ ਲਈ ਸੀ। ਉਸ ਤੋਂ ਬਾਅਦ ਹੀ ਫਿਰ ਮੈਂ ਲੱਗੀ ਸੀ ਰੋਟੀ ਖਾਣ, ਕਿਉਂਕਿ ਸਵੇਰ ਵੇਲੇ ਇਹ ਹੋ ਜਾਂਦਾ, ਜਿਵੇਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਨਾ ਵੀ ਪੰਜੀਰੀ ਬਣਾਈ ਹੋਈ ਕਰਕੇ ਸਵੇਰੇ ਆਪਾਂ ਖਾ ਲੈਂਦੇ ਹਾਂ ਚਾਹ ਨਾਲ ਪੰਜੀਰੀ। ਤਾਂ ਕਰਕੇ ਫਿਰ ਵੈਸੇ ਵੀ ਅਸੀਂ ਜਾਣੀ ਮਤਲਬ ਰੋਟੀ ਦਾ ਨਾ ਸਾਡਾ ਥੋੜ੍ਹਾ ਜਿਹਾ ਲੇਟ ਹੀ ਰਹਿੰਦਾ ਆਮ ਨਾਲ, ਜਿਵੇਂ ਮੈਨੂੰ ਵੀ ਤੇ ਇਹੀ ਹੁੰਦਾ ਨਾ ਜਿਵੇਂ 10, 11 ਇੰਨਾ ਕੁ ਟਾਈਮ ਤਾਂ ਹੋ ਹੀ ਜਾਂਦਾ ਤਕਰੀਬਨ, ਜਾਣੀ 11 ਗੁਆਰਾਂ ਤਾਂ ਵੱਜਦੇ ਹੀ ਵੱਜਦੇ ਨੇ। ਵੀ ਜਿਹੜੇ ਟਾਈਮ ਆਪਾਂ ਖਾਣ ਲੱਗ ਜਾਂਦੇ ਨਾ, ਉਸੇ ਟਾਈਮ ਆਪਾਂ ਨੂੰ ਭੁੱਖ ਲੱਗਣ ਲੱਗ ਜਾਂਦੀ ਆ। ਬਸ ਇਹ ਚੀਜ਼ ਦਾ ਹੋ ਜਾਂਦਾ ਏ। ਤੇ ਸਵੇਰੇ ਜਾਣੀ ਇਹ ਹੁੰਦਾ ਵੀ ਚਾਹ ਨਾਲ ਕੁਛ ਨਾ ਕੁਛ ਹੋਣਾ ਚਾਹੀਦਾ, ਵੀ ਸਵੇਰੇ ਜੇ ਨਹੀਂ ਹੁੰਦਾ ਕੁਛ ਫਿਰ ਉਹ ਊਂ ਆਪਦੇ ਮਨ ਨੂੰ ਐਂ ਹੋ ਜਾਂਦਾ ਵੀ ਅੱਜ ਭੁੱਖ ਲੱਗੀ ਹੋਈ ਆ, ਵੀ ਚਾਹ ਨਾਲ ਕੁਛ ਹੈ ਨਹੀਂ ਗਾ, ਹੈ ਨਾ। ਵੀ ਜਿਵੇਂ ਆਪਾਂ ਆਪਦੀਆਂ ਆਦਤਾਂ ਬਣਾਉਂਦੇ ਹਾਂ ਬਸ ਉੱਦਾਂ ਹੀ ਬਣਦੀਆਂ ਨੇ, ਚਾਹੇ ਉਹ ਚੰਗੀਆਂ ਹੋਣ ਚਾਹੇ ਮਾੜੀਆਂ ਹੋਣ, ਜਿਵੇਂ ਦੀਆਂ ਵੀ ਨੇ, ਹੈ ਨਾ। ਉਹ ਆਪਣੇ 'ਤੇ ਆ ਵੀ ਆਪਾਂ ਕਿਵੇਂ ਦੀਆਂ ਆਦਤਾਂ। ਤੇ ਵਾਧੂ ਦਿਨ ਦੇ ਵਿੱਚ ਕੋਈ ਕੰਮ ਕਰਿਆ ਨਹੀਂ ਸੀ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਝਾੜੂ ਪੋਚਿਆਂ ਦਾ ਮਿਸ ਕੀਤਾ, ਝਾੜੂ ਲਾਇਆ ਔਰ ਕਿਚਨ ਦਾ ਕੀਤਾ ਤੇ ਰੋਟੀ ਪਾਣੀ ਖਾਧਾ। ਫਿਰ ਆਪਾਂ ਵੜੇ ਰਜਾਈ ਦੇ ਵਿੱਚ ਦਿਨ 'ਚ, ਹੋਰ ਕੁਛ ਨਹੀਂ ਸੀ ਤੇ ਨਾ ਹੀ ਕੋਈ ਕੰਮ ਕਰਨ ਨੂੰ ਮਨ ਜਿਹਾ ਮੰਨਿਆ। ਇੱਥੇ ਫਿਰ ਮੈਂ ਲੱਗੀ ਸੀ ਸ਼ਾਮ ਨੂੰ ਰੋਟੀ ਬਣਾਉਣ। ਫਤਿਹ ਟਿਊਸ਼ਨ ਤੋਂ ਆ ਗਿਆ ਸੀ। ਫਤਿਹ ਨੂੰ ਟਿਊਸ਼ਨ ਤੋਂ ਆਏ ਤੋਂ ਫੇਰ ਹੀ ਬਣਾਉਣ ਲੱਗੀ ਸੀ, ਅੰਦਰ ਬਣਾਉਣ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਲੇਟ ਹੀ ਬਣਾਈ ਸੀ, ਤਾਂ ਕਰਕੇ। ਇੱਥੇ ਫਿਰ ਮੈਂ ਰੋਟੀ ਬਣਾਉਣ ਲੱਗ ਗਈ ਸੀ, ਨਾਲੇ ਰੱਖ ਲਈ ਸੀ ਮਤਲਬ ਸਬਜ਼ੀ ਜਿਹੜੀ ਸਵੇਰੇ ਬਣਾਈ ਸੀ ਗਰਮ। ਮੈਂ ਕਿਹਾ ਵੀ ਚਲੋ ਨਾਲੇ ਸਬਜ਼ੀ ਗਰਮ ਹੋ ਜਾਏਗੀ, ਨਾਲ ਹੀ ਰੱਖ ਲਿਆ ਸੀ ਮੈਂ ਪਾਣੀ। ਮੈਂ ਕਿਹਾ ਵੀ ਚਲੋ ਜਿਹੜਾ ਪਾਣੀ ਪੀਣਾ ਹੈ ਵੀ ਉਹ ਗਰਮ ਹੋ ਜਾਵੇ, ਉਸ ਤੋਂ ਬਾਅਦ ਵੀ ਫਿਰ ਨਾਲ ਦੀ ਨਾਲ ਮੈਂ ਕਿਹਾ ਵੀ ਚਲੋ ਰੋਟੀ ਖਾ ਲਓ। ਫਤਿਹ ਨੇ, ਉਹਦੇ ਪਾਪਾ ਤੇ ਮੰਮੀ ਨੇ, ਇਹਨਾਂ ਨੇ ਫਤਿਹ ਨੂੰ ਔਰ ਦਾਦੀ ਮੰਮੀ ਨੇ ਰੋਟੀ ਖਾ ਲਈ ਸੀ ਨਾਲ ਦੀ ਨਾਲ। ਤੇ ਫਿਰ ਉਹਦੇ ਫਤਿਹ ਦੇ ਪਾਪਾ ਕਹਿੰਦੇ ਵੀ ਚੱਲ ਤੂੰ ਬਣਾ ਲਾ, ਵੀ ਆਪਾਂ ਫਿਰ ਬਾਅਦ ਵਿੱਚ ਇਕੱਠੇ ਹੀ ਖਾ ਲੈਂਦੇ। ਮੈਂ ਕਿਹਾ ਵੀ ਚਲੋ ਠੀਕ ਆ, ਜਿਵੇਂ ਤੁਹਾਨੂੰ ਸਹੀ ਲੱਗਦਾ ਹਨਾ। ਫਿਰ ਬਸ ਅਸੀਂ ਰੋਟੀ ਜਦੇ ਬਣਾ ਕੇ ਖਾ ਕੇ ਇੱਥੇ ਹੀ ਕਰਦੇ ਹਾਂ ਜੀ ਵੀਡੀਓ the and. ਤੁਹਾਨੂੰ ਜੇ ਸਾਡੇ ਬਲੌਗ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਨੇ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ ਜੀ, ਉਹਨਾਂ ਨੂੰ ਰਿਕੁਐਸਟ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਨ੍ਹਾਂ ਨੇ ਕਰਿਆ ਹੋਇਆ ਉਹ ਸ਼ੇਅਰ ਜ਼ਰੂਰ ਕਰੋ। Okay, bye bye.